ਵਾਹਿਗੁਰੂ।
ਹਾਂਜੀ।
ਆ ਦੇਖੋ, ਹੰਸ ਫਿਰਦੇ ਨੇ।
ਨਹੀਂ, ਇਹ ਹੰਸ ਨਹੀਂ ਹੈ ਬਾਈ।
ਨਾਲੇ ਕਹਿੰਦੇ ਸੀ ਚਿ- ਚਿੱਟੇ ਰੰਗ ਦੇ ਹੰਸ ਹੁੰਦੇ ਨੇ।
ਇਹ ਚਿੱਟਾ ਰੰਗ ਤਾਂ ਹੈ, ਜੇ ਇਹਨਾਂ ਦਾ ਚਿੱਟਾ ਰੰਗ ਹੈ, ਇਹਦਾ ਮਤਲਬ ਇਹਦੀ ਤੁਲਨਾ ਹੰਸ ਨਾਲ ਥੋੜੀ ਕਰ ਸਕਦੇ ਅਸੀਂ।
ਹਾਂਜੀ। ਅੱਛਾ ਜੀ।
ਕਿਉਂਕਿ ਹੰਸ ਇਹੋ ਜਿਹੀ ਜਗ੍ਹਾ ਤੇ ਨਹੀਂ ਆਉਂਦਾ, ਇਹ ਜਿੱਥੇ ਮਰਜ਼ੀ ਜਾ ਸਕਦਾ।
ਅੱਛਾ ਜੀ।
ਹੰਸ ਨਾ ਸਰੋਵਰਾਂ ਤੇ, ਮਾਨ ਸਰੋਵਰਾਂ ਤੇ ਰਹਿੰਦੇ ਨੇ।
ਹਾਂਜੀ।
ਉਹ ਇੱਥੇ ਨਹੀਂ ਆਉਂਦੇ। ਇਹਨਾਂ ਦਾ ਭਾਵੇਂ ਪਹਿਰਾਵਾ ਉਦਾਂ ਦਾ, ਪਰ ਉਹ ਮਾਨ ਸਰੋਵਰਾਂ ਤੇ ਰਹਿੰਦੇ ਨੇ।
ਹਾਂਜੀ। ਅੱਛਾ ਜੀ।
ਉਹਨਾਂ ਦੀ ਖੁਰਾਕ ਆ ਗੰਦਗੀ ਨਹੀਂ ਹੈ। ਇਹ ਤਾਂ ਹੁਣ ਆਹ ਦੇਖ ਡੱਡੀਆਂ ਮੱਛੀਆਂ ਲੱਗਿਆ ਹੋਇਆ ਨਾ ਚੁਗਣ।
ਹਾਂਜੀ। ਹਾਂਜੀ।
ਇੱਥੇ ਡੱਡੀਆਂ ਨੇ, ਜੋ ਇਹਨੂੰ ਮਿਲਦਾ ਇਹ ਖਾਈ ਜਾਂਦਾ।
ਹਾਂਜੀ।
ਇਹਦਾ ਕੰਮ ਆ ਗੰਦਗੀ ਤੇ ਬੈਠਣਾ।
ਅੱਛਾ ਜੀ।
ਪਰ ਹੰਸ ਇਹਨਾਂ ਦੇ ਵਿੱਚ ਨਹੀਂ ਆਉਂਦਾ, ਇਹ ਹੰਸਾਂ ਦੇ ਵਿੱਚ ਜਾ ਸਕਦਾ।
ਅੱਛਾ ਜੀ।
ਜਿਵੇਂ ਨਾ ਸੌਖਾ ਸਮਝਣ ਵਾਸਤੇ, ਇਹ ਜਿਵੇਂ ਇੱਥੋਂ ਉੜਿਆ।
ਹਾਂਜੀ।
ਇਹ ਉੜਿਆ ਜਾ ਰਿਹਾ ਸੀਗਾ, ਇਹਨੇ ਦੇਖਿਆ ਵੀ ਇੱਕ ਨਾ ਸਰੋਵਰ ਦੇ ਉੱਤੇ ਹੰਸਾਂ ਦਾ ਸਮੂਹ ਬੈਠਾ ਹੈ, ਹੰਸ ਇਕੱਠੇ ਹੋਏ ਬੈਠੇ ਨੇ।
ਹਾਂਜੀ।
ਆਪਣੀ ਖੁਰਾਕ ਚੁਗ ਰਹੇ ਨੇ।
ਅੱਛਾ ਜੀ।
ਮੋਤੀ।
ਹਾਂਜੀ।
ਇਹ ਵੀ ਗਿਆ ਉੱਥੇ ਤੇ ਜਦੋਂ ਇਹ ਗਿਆ, ਜਾ ਕੇ ਉਹਨਾਂ ਦੇ ਵਿੱਚ ਬੈਠ ਗਿਆ।
ਹਾਂਜੀ।
ਜਦੋਂ ਵਿੱਚ ਬੈਠਾ ਤੇ ਉਹ ਆਪਣੇ ਆਨੰਦ ਦੇ ਨਾਲ ਐਨ ਮਸਤ ਹੋਏ ਆਪਣੀ ਖੁਰਾਕ ਚੁਗ ਰਹੇ ਨੇ, ਨਾਲੇ ਐਨ ਖੁਸ਼ ਨੇ।
ਹਾਂਜੀ। ਹਾਂਜੀ। ਹਾਂਜੀ।
ਹੁਣ ਇਹ ਕੀ ਕਰਦਾ, ਇਹ ਚੁੰਝ ਮਾਰਦਾ ਤਾਂ ਹੈ, ਪਰ ਵਿੱਚੋਂ ਨਿਕਲਦਾ ਕੁਛ ਨਹੀਂ।
ਹਾਂਜੀ। ਕੁਛ ਨਹੀਂ।
ਇਹਨੂੰ ਗੁੱਸਾ ਆਈ ਜਾਂਦਾ ਦੇਖ ਕੇ ਵੀ ਜਿਹੜੇ ਹੰਸ ਨੇ ਇਹ ਆਪਣੀ ਖੁਰਾਕ ਲੱਗੇ ਹੋਏ ਆ ਖਾਣ, ਵੀ ਮੈਨੂੰ ਕੁਛ ਮਿਲਦਾ ਨਹੀਂ।
ਅੱਛਾ ਜੀ। ਹਾਂਜੀ।
ਹੁਣ ਜਦੋਂ ਇਹ ਚੁੰਝ ਮਾਰਦਾ, ਇਹਨੂੰ ਫੇਰ ਨਹੀਂ ਕੁਛ ਮਿਲਦਾ, ਇਹਨੂੰ ਗੁੱਸਾ ਆਉਂਦਾ, ਇਹ ਉਹਨਾਂ ਕੰਨੀ ਦੇਖਦਾ।
ਹਾਂਜੀ।
ਜਦੋਂ ਉਹਨਾਂ ਕੰਨੀ ਦੇਖਦਾ ਵੀ ਇਹ ਚੁਗਦੇ ਕੀ ਨੇ, ਉਹ ਚੁੰਝ ਦੇ ਨਾਲ ਆਪਣਾ ਜਿਹੜਾ ਮੋਤੀ ਚੁਗ ਲੈਂਦੇ ਨੇ, ਹਨਾ।
ਅੱਛਾ ਜੀ।
ਤੇ ਉਹ ਆਪਣੇ ਖੁਸ਼ ਨੇ।
ਹਾਂਜੀ।
ਇਹਨੂੰ ਜਦੋਂ ਤਲਖ ਆਉਂਦੀ, ਉੱਥੇ ਬੈਠੇ ਨੂੰ ਗੁੱਸਾ ਆਉਂਦਾ।
ਹਾਂਜੀ।
ਹੁਣ ਜਿਵੇਂ ਤੁਸੀਂ ਕਹਿ ਦਿੱਤਾ ਵੀ ਆਹ ਹੰਸ ਹੈ, ਇਹ ਸਾਨੂੰ ਸਾਰਿਆਂ ਨੂੰ ਭੁਲੇਖਾ ਹੀ ਹੈ ਵੀ ਜੇ ਕਿਤੇ ਆ ਨੇ ਇਹਦਾ ਇਹਦਾ ਪਹਿਰਾਵਾ ਉਹਦੇ ਵਰਗਾ ਹੋ ਗਿਆ, ਹਨਾ, ਵੀ ਇਹ ਹੰਸ ਹੈ।
ਹਾਂਜੀ। ਹਾਂਜੀ। ਹਾਂਜੀ।
ਹੰਸ ਦਾ ਰਹਿਣਾ ਵੀ ਹੋਰ ਹੈ, ਹੰਸ ਦਾ ਪਹਿਰਾਵਾ ਵੀ ਹੋਰ ਹੈ, ਹੰਸ ਦਾ ਸਥਾਨ ਵੀ ਹੋਰ ਹੈ।
ਹਾਂਜੀ। ਹਾਂਜੀ।
ਇਹ ਤਾਂ ਭਾਵੇਂ ਜਿੰਨਾ ਮਰਜ਼ੀ ਸਿਆਣਾ ਹੋ ਜਾਵੇ, ਇਹਨੇ ਗੰਦਗੀ ਤੇ ਹੀ ਬੈਠਣਾ, ਇਹਦੀ ਖੁਰਾਕ ਹੀ ਗੰਦਗੀ ਹੈ।
ਅੱਛਾ ਜੀ।
ਹੁਣ ਇਹ ਚਲੇ ਤਾਂ ਗਿਆ ਸਰੋਵਰ ਤੇ।
ਹਾਂਜੀ।
ਹੁਣ ਇਹਨੇ ਇਹਨੇ ਕੀ ਭਾਲਿਆ ਉੱਥੇ ਜਾ ਕੇ? ਕਿਤੇ ਵੀ ਡੱਡੀ ਮਿਲ ਜੇ ਜਾਂ ਕੋਈ ਮੱਛੀ ਮਿਲ ਜੇ।
ਹਾਂਜੀ।
ਹੁਣ ਇਹ ਮ- ਸਾਨੂੰ ਦੱਸਿਆ ਗੁਰਬਾਣੀ ਦੇ ਵਿੱਚ ਵੀ ਸਮਝਾਇਆ ਵੀ ਹੰਸ ਤੇ ਬੰਗਲੇ ਦੀ ਪਰਖ ਹੈ।
ਹਾਂਜੀ। ਹਾਂਜੀ।
ਉਹ ਗੁਰਬਾਣੀ ਸਾਨੂੰ ਸਮਝ- ਸਮਝਾਉਂਦੀ ਹੈ ਵੀ ਹੰਸ ਤੇ ਬੰਗਲੇ ਦੀ ਪਰਖ ਕਿਵੇਂ ਹੈ।
ਹਾਂਜੀ।
ਜਿਵੇਂ ਹੁਣ ਹੰਸ ਸੋ- ਸਰੋਵਰ ਤੇ ਬੈਠੇ ਨੇ, ਉਹ ਆਪਣੀ ਹੀਰੇ ਮੋਤੀ ਖੁਰਾਕ ਲੈਂਦੇ ਨੇ।
ਹਾਂਜੀ।
ਜਿਵੇਂ ਹੁਣ ਗੁਰਬਾਣੀ 'ਚ ਵੀ ਮਹਾਰਾਜ ਨੇ ਸਾਨੂੰ ਸਮਝਾਇਆ, ਕਹਿੰਦੇ ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਕਾ ਖਾਣਾ, ਬਗੁਲਾ ਕਾਗ ਨਾ ਰਹੀ ਸਰਵਰ ਜੇ ਹੋਵੇ ਅਤ ਸਿਆਣਾ।
ਹਾਂਜੀ। ਹਾਂਜੀ।
ਵੀ ਕਹਿੰਦੇ ਭਾਵੇਂ ਜਿੰਨਾ ਮਰਜ਼ੀ ਸਿਆਣਾ ਬਣ ਜਾਵੇ ਇਹ ਯਾਰ ਕਾਗ ਆ, ਕਾਗ ਦੀ ਆਵਾਜ਼ ਸੁਣਦੇ ਆ ਨਾ ਤੁਸੀਂ ਉੱਪਰ?
ਹਾਂਜੀ।
ਇਹ ਕਾਗ ਹੈ, ਇਹਦਾ ਕੰਮ ਵੀ ਗੰਦਗੀ ਦੇ ਉੱਤੇ ਬੈਠਣਾ।
ਹਾਂਜੀ।
ਵੀ ਇਹ ਭਾਵੇਂ ਜਿੰਨੇ ਮਰਜ਼ੀ ਸਿਆਣੇ ਹੋ ਜਾਣ, ਇਹ ਜਾ ਕੇ ਸਰੋਵਰ ਦੇ ਕੰਢੇ ਉੱਤੇ ਹੰਸਾਂ ਦੀ ਰੀਸ ਨਹੀਂ ਕਰ ਸਕਦੇ, ਭਾਵੇਂ ਹੈ ਹੈ ਉਹਦਾ ਪਹਿਰਾਵਾ ਉਦਾਂ ਦਾ ਹੀ ਹੈ।
ਹਾਂਜੀ। ਇੱਕੋ ਤਰ੍ਹਾਂ ਦੇ ਨੇ।
ਹੁਣ ਜਿਵੇਂ ਸਾਨੂੰ ਗੁਰਬਾਣੀ ਨੇ ਦੱਸਿਆ, ਗੁਰਬਾਣੀ ਦੇ ਵਿੱਚ ਸਮਝਾਉਂਦੇ ਨੇ ਮਹਾਰਾਜ, ਕਹਿੰਦੇ ਵੀ ਜਿਹੜਾ ਸਰੋਵਰ ਆ ਉਹ ਸੰਗਤ ਆ।
ਹੂੰ। ਹਾਂਜੀ।
ਜਿਹੜੇ ਉਹਦੇ ਵਿੱਚ ਨਾਮ ਜਪਣੇ ਵਾਲੇ ਨੇ, ਉਹ ਹੰਸ ਨੇ।
ਹਾਂਜੀ। ਹਾਂਜੀ।
ਵੀ ਹੁਣ ਸਰੋਵਰ ਦੇ ਵਿੱਚ, ਸੰਗਤ ਦੇ ਵਿੱਚ ਦੋ ਬਿਰਤੀਆਂ ਦੇ ਜਿਹੜੇ ਪ੍ਰਾਣੀ ਜਾਂਦੇ ਨੇ।
ਹਾਂਜੀ। ਹਾਂਜੀ।
ਇੱਕ ਤਾਂ ਜਿਨ੍ਹਾਂ ਨੂੰ ਕਿਹਾ ਵੀ ਕਹਿੰਦੇ ਜਿਹੜੇ ਸੰਗਤ ਦੇ ਵਿੱਚ ਜਾ ਕੇ ਨਾਮ ਦ੍ਰਿੜ ਕਰਦੇ ਨੇ, ਨਾਮ ਦੇ ਨਾਲ ਜੁੜਦੇ ਨੇ, ਨਾਮ ਦੇ ਰਸੀਏ ਹੁੰਦੇ ਨੇ, ਉਹਨਾਂ ਨੂੰ ਤਾਂ ਹੰਸ ਦਾ ਹੰਸ ਨਿਆਈ ਸਮਝਿਆ ਮਹਾਰਾਜ ਨੇ।
ਹਾਂਜੀ। ਹਾਂਜੀ। ਹਾਂਜੀ।
ਕਹਿੰਦੇ ਵੀ ਜਿਨ੍ਹਾਂ ਨੇ ਜਾ ਕੇ ਸੰਗਤ ਦੇ ਵਿੱਚ ਚੁਗਲੀ ਨਿੰਦਿਆ ਕਰਨੀ ਹੈ, ਈਰਖਾ ਦੁਵਿਧਾ ਕਰਨੀ ਹੈ, ਕਹਿੰਦੇ ਵੀ ਉਹ ਬਗਲੇ ਦੀ ਨਿਆਈ ਨੇ। ਹੁਣ ਸਾਨੂੰ ਮਹਾਰਾਜ ਨੇ ਸਮਝਾ ਦਿੱਤਾ, ਕਹਿੰਦੇ ਵੀ ਸਭਾ ਲੱਗੀ, ਸੰਗਤ ਲੱਗੀ, ਦੇਖ ਕੇ ਮਨਮੁਖ ਵੀ ਚਲੇ ਗਿਆ।
ਹਾਂਜੀ।
ਹੁਣ ਜਦੋਂ ਮਨਮੁਖ ਗਿਆ, ਉੱਥੇ ਸ- ਗੁਰਮੰਤਰ ਦ੍ਰਿੜ ਹੋ ਰਿਹਾ।
ਹਾਂਜੀ।
ਹੁਣ ਜਦੋਂ ਗੁਰਮੰਤਰ ਦ੍ਰਿੜ ਹੋ ਰਿਹਾ, ਹੁਣ ਜਿਹੜਾ ਬਗਲੇ ਦੀ ਨਿਆਇ ਸਾਨੂੰ ਸਮਝਾਇਆ ਮਨਮੁਖ, ਉਹ ਜਦੋਂ ਹੁਣ ਸੰਗਤ ਦੇ ਵਿੱਚ ਗਿਆ, ਉਹਦਾ ਜਾ ਕੇ ਉੱਥੇ ਮਨ ਨਾ ਜੁੜੇ।
ਹਾਂਜੀ।
ਕਿਉਂ ਨਾ ਮਨ ਜੁੜੇ? ਕਿਉਂਕਿ ਮਨ ਵਿਸ਼ਿਆਂ ਵਿਕਾਰਾਂ ਦੇ ਵਿੱਚ ਹੈ, ਫੁਰਨਿਆਂ ਦੇ ਵਿੱਚ ਹੈ।
ਹਾਂਜੀ। ਹਾਂਜੀ।
ਹੁਣ ਮਨ ਫੁਰਨਿਆਂ ਦੇ ਵਿੱਚ ਹੋਣ ਕਰਕੇ ਉਹਦਾ ਮਨ ਨਹੀਂ ਜੁੜਦਾ।
ਹਾਂਜੀ।
ਹੁਣ ਜਿਹੜੇ ਉਹ ਹੰਸ ਨਿਆਈ ਬੈਠੇ ਨੇ ਗੁਰਮੁਖ, ਜਿਹੜੇ ਨਾਮ ਜਪਦੇ ਨੇ, ਉਹਨਾਂ ਨੇ ਆਪਣੇ ਮਨ ਦੇ ਉੱਤੋਂ ਮੈਲ ਲਾਹ ਲਈ, ਮਨ ਸ਼ੁੱਧ ਹੋ ਗਿਆ, ਉਹ ਨਾਮ ਦੇ ਰਸੀਏ ਬਣ ਗਏ।
ਹਾਂਜੀ। ਹਾਂਜੀ।
ਹੁਣ ਉੱਥੇ ਕੀ ਹੋਇਆ? ਉੱਥੇ ਇਹ ਹੋਇਆ ਵੀ ਜਿਹੜੇ ਨਾਮ ਰਸੀਏ ਤੇ, ਉਹ ਤਾਂ ਨਾਮ ਦੇ ਨਾਲ ਜੁੜੇ ਰਹੇ।
ਹਾਂਜੀ। ਹਾਂਜੀ।
ਹੁਣ ਜਿਹੜਾ ਬੰਗਲੇ ਦੀ ਨਿਆਈ ਮਨਮੁਖ ਸੀਗਾ, ਉਹ ਤੋਂ ਨਿਰਾਸ਼ ਹੋ ਕੇ ਚਲੇ ਗਿਆ।
ਹਾਂਜੀ।
ਹੁਣ ਮਹਾਰਾਜ ਕਹਿੰਦੇ ਨੇ, ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਕਾ ਖਾਣਾ, ਬਗੁਲਾ ਕਾਗੁ ਨ ਰਹਈ ਸਰਵਰਿ ਜੇ ਹੋਵੇ ਅਤ ਸਿਆ- ਸਿਆਣਾ। ਉਹਨਾਂ ਰਿਜਕ ਨਾ ਪਾਇਓ ਉੱਥੇ, ਉਹਨਾਂ ਹੋਰੋ ਖਾਣਾ।
ਹਾਂਜੀ।
ਕਹਿੰਦੇ ਹੁਣ ਬਗੁਲਾ ਨਾ ਜਿਹੜਾ ਨਿਰਾਸ਼ ਹੋ ਕੇ ਚਲੇ ਗਿਆ, ਕਿਉਂਕਿ ਉਹਨੂੰ ਉੱਥੇ ਖੁਰਾਕ ਨਹੀਂ ਮਿਲੀ ਸਰੋਵਰ ਤੇ।
ਹਾਂਜੀ।
ਹੁਣ ਉਹਨੇ ਦੇਖਿਆ ਵੀ ਜਿਹੜੇ ਹੰਸ ਨੇ ਤਾਂ ਖੁਰਾਕ ਲੈ ਰਹੇ ਨੇ, ਮਸਤ ਨੇ, ਆਨੰਦ ਦੇ ਵਿੱਚ ਨੇ।
ਹਾਂਜੀ। ਹਾਂਜੀ।
ਹੁਣ ਜਿਹੜਾ ਬਗੁਲਾ ਹੈ, ਉਹ ਨਿਰਾਸ਼ ਹੋ ਕੇ ਉੱਠ ਖੜਿਆ।
ਹਾਂਜੀ। ਉੱਠ ਖੜਿਆ।
ਕਹਿੰਦੇ ਇਸੇ ਤਰ੍ਹਾਂ ਸੰਗਤ ਦੇ ਵਿੱਚ ਵੀ ਹੈ।
ਹਾਂਜੀ।
ਹੁਣ ਇੱਕ ਤਾਂ ਨਾਮ ਰਸੀਏ ਨੇ, ਜਿਨ੍ਹਾਂ ਨੇ ਨਾਮ ਦਾ ਰਸੀ ਲੈਣਾ, ਉਹਨਾਂ ਨੂੰ ਆ ਦੁਨਿਆਵੀ ਬਹੁਤੇ ਜਿਹੜੇ ਧੰਦੇ ਨੇ ਨਾ, ਇਹਨਾਂ ਤੱਕ ਕੋਈ ਮਤਲਬ ਨਹੀਂ ਰਹਿੰਦਾ।
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਜਿਵੇਂ ਮਹਾਰਾਜ ਨੇ ਕਿਹਾ ਵੀ ਅਵਰ ਕਾਜ ਤੇਰੇ ਕਿਤੇ ਨਾ ਕਾਮ, ਉਹਨਾਂ ਨੇ ਕਿਹਾ ਵੀ ਇਹ ਬਾਕੀ ਦੇ ਕਰਮ ਤਾਂ ਚੱਲਦੇ ਰਹਿਣੇ ਨੇ।
ਕਿਤੇ ਹਾਂਜੀ।
ਉਹ ਜਦੋਂ ਬੈਠਦੇ ਨੇ, ਫਿਰ ਉਹ ਆਪਣੀ ਪੂਰੇ ਆਨੰਦ ਦੇ ਨਾਲ ਉਹ ਸਿਮਰਨ ਭਗਤੀ ਦੇ ਵਿੱਚ ਜੁੜੇ ਰਹਿੰਦੇ ਨੇ।
ਹਾਂਜੀ।
ਹੁਣ ਜਿਹੜਾ ਉਹ ਤੇ ਮਨਮੁਖ ਗਿਆ, ਉਹ ਗਿਆ ਦੁਨਿਆਵੀ ਚੀਜ਼ਾਂ ਵਾਸਤੇ।
ਹਾਂਜੀ।
ਹੁਣ ਦੁਨਿਆਵੀ ਚੀਜ਼ਾਂ ਲੈਣ ਵਾਸਤੇ ਉਹਨੇ ਦੇਖਿਆ ਵੀ ਜਿਹੜਾ ਨਾ ਇੱਥੇ ਉਹਦਾ ਮਨ ਨਾ ਟਿਕਿਆ, ਕਿਉਂਕਿ ਉੱਥੇ ਰਸੀਏ ਸਾਰੇ ਹੀ ਉਹੀ ਜਿਹੇ ਸੀਗੇ ਨਾਮ ਜਪਣੇ ਵਾਲੇ।
ਹਾਂਜੀ। ਹਾਂਜੀ।
ਹੁਣ ਸਾਨੂੰ ਇਹ ਸਾਰਾ ਖੁੱਲ੍ਹ ਕੇ ਸਮਝਾਇਆ ਵੀ ਭਾਵੇਂ ਇਹਦਾ ਪਹਿਰਾਵਾ ਹੰਸ ਵਰਗਾ ਹੈ, ਪਰ ਇਹਨੇ ਫਿਰ ਵੀ ਕਿਤੇ ਨਾ ਕਿਤੇ ਗੰਦਗੀ ਦੇ ਉੱਤੇ ਹੀ ਬੈਠਣਾ।
ਹਾਂਜੀ।
ਹੁਣ ਇਹ ਹੰਸਾਂ ਦੀ ਰੀਸ ਨਹੀਂ ਕਰ ਸਕਦਾ ਵੀ ਜੇ ਹਾਂ- ਕਹੀਏ ਆਪਾਂ ਵੀ ਇਹ ਹੰਸ ਬਣ ਜਾਊਗਾ, ਕਿਉਂਕਿ ਇਹਦੀ ਖੁਰਾਕ ਆ ਡੱਡੀਆਂ ਮੱਛੀਆਂ ਖਾਣੀਆਂ। ਇਹਨੇ ਰੀਸ ਤਾਂ ਕਰ ਲਈ। ਜਿਵੇਂ ਹੁਣ ਆਪਾਂ ਸੰਗਤ ਦੇ ਵਿੱਚ ਵੀ ਦੇਖੀਏ ਨਾ, ਸੰਗਤ ਦੇ ਵਿੱਚ ਦੋ ਬਿਰਤੀਆਂ ਦੇ ਬੰਦੇ ਆਉਂਦੇ, ਇੱਕ ਨਾਮ ਰਸੀਏ ਆ ਜਾਂਦੇ ਨੇ, ਇੱਕ ਦੁਨਿਆਵੀ ਚੀਜ਼ਾਂ ਵਾਲਿਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਹੁਣ ਜਿਨ੍ਹਾਂ ਨੇ ਦੁਨਿਆਵੀ ਚੀਜ਼ਾਂ ਮੰਗਣੀਆਂ ਨੇ, ਉਹਨਾਂ ਦਾ ਰਾਮ ਦਾ ਨਾਮ ਰਸ ਦੇ ਨਾਲ ਜਿਹੜਾ ਨਾ ਉਹ ਮਨ ਨਹੀਂ ਜੁੜਨਾ। ਉਹ ਕਦੇ ਵੀ ਉੱਥੇ ਬੈਠ ਕੇ ਦ੍ਰਿੜ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਉੱਥੇ ਉਹਦੀ ਖੁਰਾਕ ਨਹੀਂ ਮਿਲਦੀ। ਉਹ ਉਹਨਾਂ ਨੂੰ ਆਦਤ ਹੁੰਦੀ ਹੈ ਚੁਗਲੀ ਨਿੰਦਿਆ ਦੀ।
ਹਾਂਜੀ।
ਜਿਵੇਂ ਹੁਣ ਸੰਗਤ ਦੇ ਵਿੱਚ ਵੀ ਗਏ ਹਨਾ, ਸਤਿਗੁਰੂ ਤਖਤ ਤੇ ਬੈਠੇ ਨੇ ਤੇ ਗੁਰੂ ਸਾਹਿਬ ਦੇ ਵਜ਼ੀਰ ਸਾਹਿਬ ਜਿਹੜੇ ਨੇ ਉਹ ਹਨਾ ਬਾਣੀ ਸੁਣਾਉਂਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਆਪਣੀਆਂ ਜਿਹੜੀਆਂ ਇੱਕ ਦੂਜੇ ਨਾਲ ਮੂੰਹ ਜੋੜ ਕੇ ਚੁਗਲੀ ਨਿੰਦਿਆ ਕਰੀ ਜਾਂਦੇ ਹਾਂ।
ਹਾਂਜੀ।
ਹੁਣ ਮਹਾਰਾਜ ਨੇ ਸਾਨੂੰ ਉਹੀ ਚੀਜ਼ ਸਮਝਾਈ ਹੈ ਵੀ ਉੱਥੇ ਨਾ ਉਹਨਾਂ ਦਾ ਸਮੂਹ ਦੇਖ ਕੇ ਇਹ ਬਗਲਾ ਚਲੇ ਤਾਂ ਗਿਆ, ਪਰ ਨਿਰਾਸ਼ ਹੋ ਕੇ ਉੱਥੋਂ ਉੱਠ ਖੜਿਆ। ਠੀਕ ਹੈ ਕਿ ਨਹੀਂ?
ਹਾਂਜੀ।
ਹੁਣ ਆਪਾਂ ਨੂੰ ਜਾਣੀ ਇੰਨਾ ਕੁ ਯਕੀਨ ਹੋ ਗਿਆ ਵੀ ਆਪਾਂ ਬੰਗਲੇ ਦਾ ਪਹਿਰਾਵਾ ਦੇਖ ਕੇ ਇਹ ਅੰਦਾਜ਼ਾ ਨਾ ਲਾ ਲਈਏ ਵੀ ਇਹ ਹੰਸ ਹੈ, ਕਿਉਂਕਿ ਹੰਸ ਦਾ ਰਹਿਣਾ ਸਹਿਣਾ ਬਹਿਣਾ ਖਾਣਾ ਪੀਣਾ ਵੱਖਰਾ ਹੋ ਜਾਂਦਾ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਫਿਰ ਹੁਣ ਆਪਾਂ ਨੂੰ ਕੀ ਚਾਹੀਦਾ ਵੀ ਆਪਾਂ ਵੀ ਜਿਹੜਾ ਨਾ ਜੀਵਨ ਹੈ ਉਹ ਹੰਸ ਦੀ ਨਿਆਏ ਬਤੀਤ ਕਰੀਏ।
ਹਾਂਜੀ। ਹਾਂਜੀ।
ਕਿਉਂ? ਕਿਉਂਕਿ ਜਿਹੜਾ ਬਾਕੀ ਦਾ ਸਾਰਾ ਕੁਝ ਹੈ ਇਹ ਤਾਂ ਦੇਖੋ ਚੱਲਦੇ ਹੀ ਰਹਿਣੇ ਨੇ, ਕਦੇ ਗਰੀਬੀ ਕਦੇ ਅਮੀਰੀ, ਕਦੇ ਆ ਗਿਆ ਕਦੇ ਚਲੇ ਗਿਆ, ਠੀਕ ਹੈ।
ਹਾਂਜੀ। ਹਾਂਜੀ।
ਇਹ ਤਾਂ ਇੱਕ ਖੇਡ ਆ ਮਾਇਆ ਦਾ, ਕਦੇ ਆ ਗਈ ਤੇ ਕਦੇ ਚਲੇ ਗਈ।
ਹਾਂਜੀ। ਹਾਂਜੀ।
ਇਹਦੇ ਵਿੱਚ ਸਾਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ।
ਹਾਂਜੀ।
ਸਮਾਂ ਤੇ ਸਾਨੂੰ ਉਹ ਹੰਸ ਦੀ ਨਿਆਈ ਨਾ ਬੈਠ ਕੇ ਰਸੀਏ ਬਣਨਾ ਚਾਹੀਦਾ। ਆਪਣੀ ਖੁਰਾਕ ਜਿਹੜੀ ਨਾਮ ਰਸ ਆ ਉਹ ਸਾਨੂੰ ਉਹਦਾ ਉਹਨੂੰ ਹਾਸਲ ਕਰਨਾ ਚਾਹੀਦਾ। ਉਹ ਹਾਸਲ ਹੋਣੀ ਹੈ ਗੁਰਮੰਤਰ ਸਿਮਰਨ ਦ੍ਰਿੜ ਕਰਿਆ, ਸੰਗਤ ਕਰਿਆ, ਸੰਗਤ ਦੇ ਵਿੱਚੋਂ ਉਸ ਜਿਹੜੀ ਖੁਰਾਕ ਆ ਪ੍ਰਾਪਤ ਹੋਣੀ ਹੈ।
ਹਾਂਜੀ। ਹਾਂਜੀ।
ਚਲੋ ਆਓ ਆਪਾਂ ਵੀ ਫਿਰ ਉਹ ਸਿਮਰਨ ਦੇ ਨਾਲ ਜੁੜੀਏ ਨਾ।
ਹਾਂਜੀ।
ਵਾਹਿਗੁਰੂ ਵਾਹਿਗੁਰੂ।